ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਨੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਜੇਕਰ ਆਪਾਂ ਦੋਸਤੋ ਦੂਰੀ ਦੀ ਗੱਲ ਕਰੀਏ ਤਾਂ ਸਾਰਾ 10-11 ਕਿਲੋਮੀਟਰ ਦੀ ਦੂਰੀ ਹੈਗੀ ਆ ਮਾਨੋਚਾਹਲ ਦੀ। ਤੇ ਅੱਗੇ ਜਿਹੜਾ ਦੋਸਤੋ ਸ਼ਿਬਾਜਪੁਰ ਤੇ ਬਿਲਕੁਲ ਦਿਆਲਪੁਰ ਤੇ ਅੱਗੇ ਭਿੱਖੀਵਿੰਡ ਨੂੰ ਜਿਹੜਾ ਰੋਡ ਆ ਇਹ ਚਲਾ ਜਾਂਦਾ ਹੈਗਾ, ਠੀਕ ਹੈ ਜੀ। ਤਰਨਤਾਰਨ ਤੋਂ ਜੇਕਰ ਆਪਾਂ ਗੱਲ ਕਰੀਏ ਤਾਂ ਭਿੱਖੀਵਿੰਡ ਰੋਡ ਹੀ ਨਿਕਲ ਜਾਂਦਾ ਅੱਗੇ ਦਿਆਲਪੁਰ ਆ ਭਿੱਖੀਵਿੰਡ ਨੂੰ, ਠੀਕ ਹੈ। ਤੇ ਰਸਤੇ ਵਿੱਚ ਜਿਹੜਾ ਦੋਸਤੋ ਮਾਨੋਚਾਹਲ ਆਉਂਦਾ ਤੇ ਮਾਨੋਚਾਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਸੁਖਦੇਵ ਦੇ ਕੋਲੇ ਆਏ ਆ। ਪਸ਼ੂ ਜਿਹੜੇ ਦੋਸਤੋ ਤੁਹਾਨੂੰ ਦੋ ਨਗ ਦਿਖਾਵਾਂਗੇ, ਇੱਕ ਜਰਸੀ ਵਹਿੜ ਦਿਖਾ ਦਾਂਗੇ ਜੀ, ਠੀਕ ਹੈ ਜੀ। ਤੇ ਤੋਕੜ ਕਿੰਨੇ ਕੁ ਸਮੇਂ ਦਾ ਸੂਆ, ਕਿੰਨਾ ਕਿੰਨਾ ਕੁ ਉੱਚਾ ਹੈਗਾ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਪ੍ਰੋਪਰ ਗੱਲਬਾਤ ਕਰ ਲਾਂਗੇ। ਇੱਕ ਅਗਲੀ ਵਹਿੜ ਜਿਹੜੀ ਆ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਆ, ਪੂਰੀ ਗੱਲਬਾਤ ਕਰ ਲਾਂਗੇ ਬਾਈ ਸੁਖਦੇਵ ਦੇ ਨਾਲ। ਤੇ ਅੱਜ ਦੋਸਤੋ 17 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਮਾਰਨਿੰਗ ਦਾ ਕੋਈ 10:30 ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਹੈ ਜੀ। ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਬਾਕੀ ਹਰ ਵਾਰ ਦੀ ਤਰ੍ਹਾਂ ਜਿਹੜੀ ਇੱਕੋ ਇੱਕ ਰਿਕੁਐਸਟ ਹੁੰਦੀ ਆ ਕਿ ਜਿਹੜਾ ਵੀ ਪਸ਼ੂ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਜਿਹੜੀ ਚੁਆਈ ਆ ਜ਼ਰੂਰ ਘਰੇ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰੇ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਹੋਰ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ ਭਰਾ ਜੀ, ਠੀਕ ਠਾਕ?
ਵਧੀਆ ਜੀ ਵਧੀਆ।
ਤੇ ਸੁਖਦੇਵ ਬਾਈ, ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ ਵੀਰੇ, ਵਪਾਰ ਦਾ ਕੰਮ ਹੈ।
ਵਪਾਰ ਦਾ ਕੰਮ ਆ।
ਹਾਂਜੀ।
ਤੇ ਜ਼ਿਆਦਾਤਰ ਵਹਿੜਾ ਵੂੜਾ ਜਾਂ ਮੱਝਾਂ ਵੀ ਆਉਂਦੀਆਂ ਰਹਿੰਦੀਆਂ?
ਹਾਂਜੀ, ਵਹਿੜਾਂ ਬਿਨ ਬੱਚਿਓਂ ਵੀ ਲੈ ਲਈਦੀ ਚੰਗੀ ਵੱਛੀ ਹੋਵੇ।
ਹਾਂਜੀ।
ਤੇ ਸੱਜਰ ਵੀ ਲੈ ਲਈਦੀ।
ਸੱਜਰ ਵੀ ਲੈ ਲਓ।
ਹਾਂਜੀ।
ਠੀਕ ਆ। ਤੇ ਅੱਜ ਆਪਣੇ ਕੋਲ ਫਿਲਹਾਲ ਇੱਕ ਤੋਕੜ,
ਇੱਕ ਤੋਕੜ ਜਰਸੀ ਆ ਤੇ ਇੱਕ HF ਦੀ ਵੱਛੀ ਆ ਪਹਿਲਣ।
ਹਾਂਜੀ, ਉਹ ਪਹਿਲਾਂ ਤਾਜ਼ੀ ਸੂਈ ਆ।
ਹਾਂਜੀ, ਉਹ ਸੂਈ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਸੁਖਦੇਵ, ਜਿਹੜੀ ਪਹਿਲੇ ਨੰਬਰ 'ਤੇ ਇਹ ਵਹਿੜ ਆ ਗਈ ਜਰਸੀ ਦੀ, ਤੇ ਸੂਆ ਕਿੰਨਵਾਂ ਚੱਲ ਰਿਹਾ ਹੁਣ ਇਹਦਾ?
ਹਾਂਜੀ। ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ।
ਸਮਾਂ?
ਸਮਾਂ ਵੀਰ ਜੀ ਉਹ ਆਂਦੇ 3 ਕੁ ਮਹੀਨੇ ਸੂਈ ਨੂੰ ਹੋਏ ਆ ਚਾਰ। ਹਾਂਜੀ, ਤੇ ਇਹ ਵੈੜ ਬਣੀ ਵੀ ਹੈਗੀ ਆ ਤੇ ਪਰ ਆਪਣੀ ਗਾਰੰਟੀ ਨਹੀਂ ਕੋਈ ਵੀ। ਸਾਰਾ ਮਹੀਨੇ ਕੁ ਦਾ ਲੱਗ ਆਇਆ, ਦੁੱਧ ਵੱਛੀ ਕੋਲ 9 ਕਿਲੋ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮਹੀਨੇ ਕੁ ਦਾ ਮਤਲਬ ਕਿ AI ਹੋਈ ਆ, ਤੇ ਪਰ ਆਪਾਂ ਤਾਂ ਚਲੋ ਖਾਲੀ ਕਹਿ ਕੇ ਦੇਣੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਹੁਣ ਮੌਜੂਦਾ ਜਿਹੜਾ ਦੁੱਧ ਕਿੰਨਾ ਕੁ ਥੱਲੇ ਹੈਗਾ?
ਇਹ ਵੱਛੀ ਕੋਲ ਦੁੱਧ 9 ਕਿਲੋ ਆ।
9 ਕਿਲੋ।
ਹਾਂਜੀ, ਆਪਾਂ 8 ਕਿਲੋ ਦੱਸ ਕੇ ਦੇਣਾ।
ਠੀਕ ਆ।
ਹਾਂਜੀ, ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਪਦੀ ਤਸੱਲੀ ਕਰੇ।
ਠੀਕ ਆ ਜੀ, ਜਿਹੜੀ ਚਵਾਈ ਆਣ ਕੇ ਕਰ ਲੈਣੀ ਆ।
ਹਾਂਜੀ ਹਾਂਜੀ, ਐ ਠੰਡੀ ਧੀਰੀ ਆ।
ਵੈਸੇ 9 ਹੀ ਆ, ਬਾਕੀ 8 ਕਿਲੋ ਹੈ।
8 ਕਿਲੋ ਐ ਲੀਟਰ ਵਾਲਾ ਮੈਨੂੰ, ਬਾਕੀ ਠੰਡੀ ਧੀਰੀ ਵੈੜੇ ਨਹੀਂ ਚਾਹੇ ਲੱਤ ਛੱਡ ਕਰੋ, ਕੋਈ ਗੱਲ ਨਹੀਂ ਬਾਤ ਨਹੀਂ, ਭਾਵੇਂ ਜੂੜ ਪਾਓ ਭਾਵੇਂ ਨਾ ਪਾਓ।
ਜੀ।
ਬਾਕੀ ਥਣ ਥੁਣ ਬਹੁਤ ਵਧੀਆ ਮਹੀਂ ਵਾਲਾ ਲੱਗਾ ਬੈਠ।
ਠੀਕ ਆ। ਤੇ ਦੂਜੇ ਸੂਬੇ ਦੇ ਵਿੱਚ ਵੀਰਾਂ ਦਾ ਵੀ ਚੱਲਦੀ ਪਈ ਆ, ਠੀਕ ਆ। ਤੇ 3 ਕੁ ਮਹੀਨੇ ਦੇ ਲਾਗੇ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਬਾਕੀ 8 ਕਿਲੋ, ਬਾਕੀ ਭੂਰ ਛੱਟਾ ਥਣ ਪੂਰੇ ਵਰਤੇ ਆ ਜੀ।
ਮੈਂ ਨਾ ਬਿਲਕੁਲ ਵੀਰ ਜੀ ਸਾਫ ਆ, ਕੋਈ ਪੂਰ ਛਟਾ ਨਹੀਂ, ਕੋਈ ਥਾਨੀ ਘੱਟ ਵਾਧਾ, ਚਵਾ ਪਮਾਇਆ ਲੋਹਰ ਕਾ।
ਠੀਕ ਹੈ ਜੀ।
ਹਾਂਜੀ।
ਤੇ ਸੁਖਦੇਵ ਬਾਈ ਖੋਲ ਲਈ ਦਿਖਾ ਦਈਏ, ਠੀਕ ਆ। ਬਾਕੀ ਜਿਹੜੀ ਗਾਂ ਹੈ ਦੋਸਤੋ, ਤਕਰੀਬਨ ਤੁਸੀਂ ਵੇਖੋਗੇ ਬਿਲਕੁਲ ਹੈ ਵਜਨ ਵਾਲੀ ਹੈ, ਪੂਰੀ ਪਲੀ ਆ, ਠੀਕ ਹੈ ਜੀ, ਭਾਰੀ ਆ, ਪਲੀ ਆ ਪੂਰੀ। ਤੇ ਬਾਕੀ AI ਹੋਈ ਆ, ਠੀਕ ਹੈ ਜੀ, ਤੇ ਇੱਕ ਮਹੀਨਾ ਹੋ ਗਿਆ ਸਮਾਂ, ਪਰ ਜਿਹੜਾ ਵੀਰ ਅੱਗੇ ਲੈ ਕੇ ਜਾਊਗਾ ਉਹ ਤੁਸੀਂ ਦੁੱਧ ਜਿੰਨਾ ਥੱਲੇ ਹੈਗਾ ਉਹੀ ਮੰਨ ਕੇ ਲੈ ਕੇ ਜਾ ਸਕਦੇ ਹੋ, ਕਿਉਂਕਿ ਅੱਗੇ ਬਣੀ ਹੈ, ਅੱਗੇ ਕਿਸਮਤ ਹੁੰਦੀ ਹੈ। ਪਸ਼ੂ 20 ਦਿਨਾਂ ਦਾ ਬਣਿਆ, 25 ਦਾ ਬਣਿਆ, ਮਹੀਨੇ ਦਾ ਬਣਿਆ, ਤੇ ਵੈਰੀਫਾਈ ਨਹੀਂ ਹੁੰਦਾ ਵੀ ਚੈੱਕ ਪਾਸ ਦੇ ਵਿੱਚ ਨਹੀਂ ਆਉਂਦਾ ਗਾ। ਬਾਕੀ ਤੁਸੀਂ ਖਾਲੀ ਜਿਹੜੀ ਮੰਨ ਕੇ ਲੈ ਕੇ ਜਾਣੀ ਹੈ, ਠੀਕ ਹੈ। ਤੇ ਆਹ ਜਿਹੜਾ ਥਣ ਦੇ ਵਾ ਪੱਧਰ ਵਿਖਾਉਂਦੀ ਹੈ, ਬਾਕੀ ਥਣ ਵੀ ਜਿਹੜਾ ਬਿਲਕੁਲ ਨੋਕ ਵਾਲਾ ਹੈ, ਠੀਕ ਹੈ ਜੀ। ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਹੈ, ਠੰਡੀ ਧੀਰੀ ਹੈ ਵੱਛੀ ਆ, ਠੀਕ ਹੈ ਜੀ। ਵੈੜ ਜਿਹੜੀ ਹੈ ਠੰਡੀ ਧੀਰੀ ਆ, ਤੇ ਚਵਾਈ ਚਵਈ ਵੀਰਾਂ ਦਾ ਵੀ ਬਿਲਕੁਲ ਬੈਸਟ ਜਿਹੜੀ ਚਵਾਈ ਲੱਗੀ ਹੈ, ਠੀਕ ਹੈ। ਕੋਈ ਵੀਰ ਆਵੇ ਆਪਦੀ ਦੋ ਟਾਈਮ ਦੀ ਚਵਾਈ ਕਰੇ।
ਵੀਰ ਜੀ ਇਦਾਂ ਹੀ ਬਹਿ ਕੇ ਥੱਲੇ ਬਹਿ ਜਾਓ, ਗੱਲ ਹੀ ਕੋਈ ਬਾਤ ਨਹੀਂ ਆ, ਠੰਡੀ ਧੀਰੀ ਆ।
ਆਹ ਕਰੋ ਚੈੱਕ ਜੀ, ਚਲੋ ਜੀ, ਠੀਕ ਆ। ਅੱਛਾ ਵੀਰੇ ਸੁਖਦੇਵ, ਕਿੰਨਾ ਕੁ ਮੁੱਲ ਡਿਮਾਂਡ ਕੀ ਹੈ?
ਇਹਦਾ ਵੀਰ ਜੀ ਮੁੱਲ ਭਾਵੇਂ ਆਪਾਂ 20 ਕਰੀ ਜਾਈਏ, ਭਾਵੇਂ 22 ਕਰੀ ਜਾਈਏ, ਹਾਂ ਨਾ ਜਿਹੜੀ ਆਪਾਂ 17,000 ਦੀ ਵੱਛੀ ਦੇਣੀ ਆ।
17 ਦੀ, ਠੀਕ ਆ।
ਹਾਂਜੀ।
ਬਾਕੀ ਦੋਵੇਂ ਟਾਈਮ ਖੁਸ਼ ਹੋ ਕੇ ਮਿਲਦੀ ਆ।
ਮੈਂ ਨਾ ਵੀਰ ਜੀ ਦੋਵੇਂ ਟਾਈਮ, ਦੋ ਟਾਈਮ ਚ ਹੋਵੇ, ਕੋਈ ਤਿੰਨ ਟਾਈਮ ਚ ਹੋਵੇ, ਬਾਕੀ ਵੈੜ ਚ ਕਰਤੂਤ ਆ, ਚੋਣ ਚਾਣ ਬਿਲਕੁਲ ਐ ਓਕੇ ਸਾਫ ਆ ਵੱਛੀ।
ਹਾਂਜੀ ਬਿਲਕੁਲ ਠੀਕ ਹੈ ਜੀ,
ਹਾਂਜੀ, ਭਾਵੇਂ ਕੋਈ ਵੀਡੀਓ ਕਾਲ ਤੇ ਚਵਾਵੇ, ਚਾਹੇ ਕਿੱਦਾਂ ਵੀ ਚਵਾਵੇ।
ਠੀਕ ਹੈ ਜੀ।
ਹਾਂਜੀ
ਮਤਲਬ ਕਿ ਇਸੇ ਤਰ੍ਹਾਂ ਪਹਾੜਾ ਬੰਡਾ ਪਾ ਕੇ ਤੇ ਬਿਲਕੁਲ ਚਾਟ ਤੇ ਆ।
ਬਾਬਾ ਜੀ, ਭਾਵੇਂ ਪਾੜਾ ਪਾਓ ਭਾਵੇਂ ਨਾ ਪਾਓ, ਇਦਾਂ ਹੀ ਮਿਲ ਪਊ। ਹਾਂਜੀ।
ਠੀਕ ਹੈ ਜੀ। ਤੇ 18,000 ਦੀ ਆ।
ਨਹੀਂ, 17,000 ਰੁਪਏ ਦੀ ਵੱਛੀ ਦੇਣੀ ਆ, ਮੁੱਲ ਕਰਾਉਣ ਨੂੰ ਭਾਵੇਂ 18 20 22,000 ਕਰੀਏ ਜੀ, ਉਹਦੇ ਵਿੱਚੋਂ ਕੋਈ 100 200 ਮਾਨਤਾਨ ਕਰਦਾ।
ਠੀਕ ਹੈ ਜੀ, ਠੀਕ ਹੈ, 17,000 ਦੀ ਲੈ ਦੇ ਆ, ਠੀਕ ਹੈ।
ਹਾਂਜੀ ਹਾਂਜੀ।
ਚਲੋ ਜ਼ਰੂਰ ਜੀ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਆਪਾਂ ਅਗਲੀ ਵਾਰ ਦਿਖਾਉਣੇ ਆ, ਠੀਕ ਆ, ਉਹ ਤਾਜ਼ੀ ਸੂਈ ਆ ਤੇ ਬਿਲਕੁਲ 17,000 ਜਿਹੜਾ ਹਾਂ ਨਾਲ ਰੇਟ ਹੈਗਾ, ਠੀਕ ਹੈ। ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਆਹ ਕਰੋ ਚੈੱਕ ਜੀ, ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ ਹਾਂ। ਆਹ ਦੇਖੋ, ਠੀਕ ਹੈ ਦੋਸਤੋ, ਇੱਕ ਹੋਰ ਆਪਾਂ ਵੈੜ ਦਾ ਜ਼ਿਕਰ ਕੀਤਾ ਹੈਗਾ ਸੈਕਿੰਡ ਨੰਬਰ 'ਤੇ ਆਪਾਂ ਜਿਹੜੀ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ, ਇਹ ਸੂਈ ਸਵਾਈ ਹੈ, ਠੀਕ ਹੈ ਜੀ। ਸਮਾਂ ਪੁੱਛਦੇ ਹਾਂ। ਤੇ ਬਾਈ ਸੁਖਦੇਵ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਸੂਈ ਨੂੰ ਸੱਤਵਾਂ ਦਿਨ ਹੋਇਆ ਹੋਊਗਾ।
ਸੱਤਵਾਂ ਦਿਨ।
ਹਾਂਜੀ, ਸੱਤਵਾਂ ਅੱਠਵਾਂ ਦਿਨ ਸੂਈ ਨੂੰ ਹੋਇਆ ਵਾ, ਵੱਛੀ ਮੈਲੇ ਤੇ ਲੱਗੀ ਹਾਲੇ ਹੁਣ ਲੱਗੀ ਤੁਰ।
ਹਾਂਜੀ ਠੀਕ ਹੈ ਜੀ, ਸੱਤਵਾਂ ਅੱਠਵਾਂ ਦਿਨ ਹਜੇ ਸੂਈ ਨੂੰ ਹੋਇਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬੱਚਾ ਥੱਲੇ ਫੀਮੇਲ ਕਾਫ ਆ ਜੀ, ਮਗਰ ਬੱਚੀ ਹੈ।
ਤੇ ਹਾਂਜੀ ਹਾਂਜੀ, ਵੱਛੀ ਮਗਰ। ਹਾਂਜੀ।
ਤੇ ਹੁਣ ਦੁੱਧ ਤਾਂ ਕਿੰਨਾ ਕੁ ਚੱਲਣ ਡਈ ਹੈ ਜੀ?
ਦੁੱਧ ਵੀਰ ਜੀ ਇਸ ਟਾਈਮ ਜਿਹੜਾ ਠੰਡਾ ਕਰਕੇ ਉਹ 14 ਕਿਲੋ ਹੋਊਗਾ, ਵਿਖਾਵਾ ਭਾਵੇਂ 16 17 ਕਿਲੋ ਦਾ ਕਰੇ।
ਅੱਛਾ ਜੀ, ਬਸ 14 ਕਿਲੋ ਕੋਈ ਵੀਰ ਚੋ ਸਕਦਾ ਵੀ।
ਹਾਂਜੀ, ਭਾਵੇਂ ਤਿੰਨ ਡੰਗ ਚੋਵੇ, ਭਾਵੇਂ ਕੋਈ ਚਾਰ ਡੰਗ ਚੋਵੇ, 14 ਕਿਲੋ ਬੋਲਾ ਹੋਊਗਾ ਬੈੜ ਕੋਲ ਸਮਝ ਲਓ।
ਹਾਂਜੀ
ਦੁੱਧ ਗਿਣ ਲਓ ਚਾਹੇ ਬੋਲਾ ਗਿਣ ਲਓ, ਅੱਜ ਸੱਤਵਾਂ ਅੱਠਵਾਂ ਦਿਨ ਸੂਈ।
ਠੀਕ ਆਹ। ਚਲੋ ਬੌਲਾ ਕੋਈ 2 4 4 ਕੁ ਦਿਨ ਦਾ ਹੁਣ ਦੁੱਧ ਤੇ ਆਈ ਸਮਝ ਲਈਏ ਆਪਾਂ ਵੀ ਸੱਤਵਾਂ ਦਿਨ ਹੈ ਅੱਜ, ਠੀਕ ਆ।
ਹਾਂਜੀ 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 ਹਾਂਜੀ। ਸੱਤਵਾਂ ਦਿਨ ਵੱਛੀ ਸੂਈ ਨੂੰ। ਹਾਂਜੀ
ਤੇ 14 ਕਿਲੋ ਆਪਾਂ ਦੁੱਧ ਤੇ ਹੀ ਸਮਝੀਏ, ਠੀਕ ਆ।
ਹਾਂਜੀ ਹਾਂਜੀ, 14 ਕਿਲੋ ਦੁੱਧ ਪਹਿਲਣ ਵੈੜ ਆ।
ਅੱਛਾ, ਹੈ ਪਹਿਲਣ ਹੈ, ਪਹਿਲਣ ਵੱਛੀ ਹੈ ਜਿਹੜੀ ਦੋਸਤੋ ਤੁਸੀਂ ਵੇਖ ਰਹੇ ਸਾਹਮਣੇ, ਠੀਕ ਆ। ਤੇ ਥੱਲੇ ਜਿਹੜੀ ਫੀਮੇਲ ਕਾਫ ਆ, ਥੱਲੇ ਬੱਚਾ ਵੀ ਵੱਛੀ ਹੈ। ਆਹ ਦੇਖੋ ਜੀ,
ਭਾਵੇਂ ਵੀਰ ਜੀ ਇੱਦਾਂ ਬੈਠੇ ਰਹੋ, ਗੱਲ ਨਹੀਂ ਬਾਤ ਨਹੀਂ, ਭਾਵੇਂ ਇੱਦਾਂ ਧਾਰਾਂ ਮਾਰੋ।
ਆਹ ਦੇਖੋ ਜੀ, ਵਰਾ ਵਰੂ ਵੇਖੋ ਚੌਵਾਂ ਥਣਾਂ ਦਾ ਜਿਹੜਾ ਦੋਸਤੋ ਬਿਲਕੁਲ ਮੋਟਾ, ਠੀਕ ਹੈ ਜੀ, ਮੋਟਾ ਵਰਾ ਪੂਰਾ ਵੇਖੋ।
ਐ ਮੋਗੇ ਵਰਗੀ ਹੁੰਦੀ ਵੈੜ।
ਇਹਦੇ ਕੋਲ ਜਿਹੜਾ ਦੁੱਧ ਹੈ ਭਰਾਵੋ ਤਕਰੀਬਨ 14 ਕਿਲੋ ਵੀਰਾਂ ਦਾ ਵੀ ਦੁੱਧ ਆ, ਬਾਕੀ ਹੋਵੇ ਤਾਂ ਵੱਧ ਹੀ ਹੋਵੇ, ਪਾਈਆ ਖੰਡ ਕੋਈ ਕਿਲੋ ਜਿਹੜਾ ਬਿਲਕੁਲ ਘੱਟ ਦੱਸਣਗੇ ਵੀ ਯਾਰ ਜਿਹੜੀ ਅੱਗੇ ਤੁਸੀਂ ਲੈ ਕੇ ਜਾਵੋ ਕੋਈ ਪਾਈਆ ਖੰਡ ਜਿਹੜਾ।
ਬਾਕੀ ਵੀਰ ਜੀ ਵੈੜ ਬਹੁਤ ਠੰਡੀ ਧੀਰੀ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਬਿਲਕੁਲ ਠੀਕ ਹੈ। ਖੋਲ ਕੇ ਬਾਈ ਸੁਖਦੇਵ ਇਹਨੂੰ ਵੀ ਦਿਖਾ ਦਈਏ ਖੋਲ ਕੇ। ਬਾਕੀ ਕੱਦ ਕਾਠੀ ਜਿਹੜਾ ਦੋਸਤੋ ਵੈੜ ਦਾ ਪੂਰਾ ਹੈਗਾ, ਠੀਕ ਹੈ, ਫੁੱਲ ਵੱਡੀ ਵੈੜ ਆ, ਕਾਲੇ ਰੰਗ ਦੇ ਵਿੱਚ ਆ, ਇੱਕੋ ਰੰਗ ਆ, ਠੀਕ ਆ, ਤੇ ਫੁੱਲ ਹਾਈਟ ਆ, ਹਾਈਟ ਲੈਂਥ ਲੰਬਾਈ ਤੁਸੀਂ ਵੇਖੋਗੇ ਪੂਰੀ ਆ, ਠੀਕ ਆ। ਆਹ ਲਓ ਜੀ,
ਭਾਵੇਂ ਵੀਰ ਜੀ ਇਸ ਬੰਨੇ ਬਹਿ ਕੇ ਚਲੋ, ਭਾਵੇਂ ਉਸ ਬੰਨੇ ਚਲੋ, ਗੱਲ ਹੀ ਕੋਈ ਨਹੀਂ ਵੈੜ।
ਆਹ ਦੇਖੋ ਜੀ, ਠੀਕ ਆ। ਤੇ ਚਵਾਈ ਜ਼ਿਆਦਾਤਰ ਆਪਾਂ ਹੀ ਆਪ ਹੀ ਕਰਦੇ ਹਾਂ, ਠੀਕ ਆ।
ਹਾਂਜੀ, ਆਪ ਹੀ ਕਰਦੇ ਆਪਾਂ ਵੀਰ ਜੀ।
ਬਾਕੀ ਕਿਸੇ ਭੈਣ ਨੇ ਚਵਾਈ ਕਰਨੀ ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਆ।
ਮੈਂ ਨਾ ਭਾਵੇਂ ਕੋਈ ਜਨਾਨੀ ਕਰ ਲੇ ਭਾਵੇਂ ਜਵਾਕ, ਗੱਲ ਹੀ ਕੋਈ ਨਹੀਂ।
ਹੂੰ
ਬਾਕੀ ਦੁੱਧ 15 16 ਵੀ ਹੋ ਸਕਦਾ, ਪਰ ਆਪਾਂ 14 ਕਰਕੇ ਦੇਣੀ ਆ, ਕਿਉਂ ਅਗਲਾ ਲਾਮਾ ਨਾ ਕੱਲ ਨੂੰ ਦਵੇ ਆਪਾਂ ਨੂੰ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਚਵਾ ਪਰਮਾਨ ਭਾਵੇਂ ਵੀਰ ਜੀ ਪਾ ਲਓ ਤੇ ਭਾਵੇਂ ਨਾ ਪਾ ਲਓ।
ਕਿਸੇ ਤਰ੍ਹਾਂ ਦਾ ਕੋਈ ਨਿਆਣਾ ਰੱਸੀ ਪਾਉਣ ਦੀ ਲੋੜ, ਸੇਫਟੀ ਆ, ਬਾਕੀ ਪਾਲੇ ਵਧੀਆ ਰਹਿੰਦੇ ਆ ਪਸ਼ੂ ਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਵਹਿੜਾਂ ਨੂੰ ਨਾਰਮਲੀ ਆਪਾਂ ਪਾਈ ਲਈਦਾ
ਬਾਕੀ ਫਿਰ ਵੈੜ ਲਹੂ ਪਤਾ ਲਈ ਆ, ਢਾਂਚਾ ਚੰਗਾ ਵੈੜ ਦਾ, ਤੇ ਸਿਰਫ ਨਾ ਸਾਂਭੀ ਨਹੀਂ ਕਿਸੇ ਨੇ, ਉਹਦੇ ਚਿੱਚੜੀ ਬਹੁਤ ਜ਼ਿਆਦਾ ਮੜਿਆ ਪਿਆ ਵੈੜ ਨੂੰ।
ਆ। ਬਿਲਕੁਲ ਜੀ। ਆਹ ਦੇਖੋ ਜੀ ਦੋਸਤੋ, ਬਿਲਕੁਲ ਮੁੱਠੀ ਦਾ ਥਣ ਤੇ ਸਪੇਸ ਜਿਹੜੀ ਆਪਸੀ ਹੈਗੀ ਤੁਸੀਂ ਵੇਖ ਸਕਦੇ ਹੋ ਥਣਾਂ ਦੀ ਵਧੀਆ, ਠੀਕ ਆ। ਬਾਕੀ ਰੇਟ ਭਾਅ ਪੜਤਾ ਕੀ ਉਹ ਵੀ ਆਪਾਂ ਵੀਰ ਤੋਂ ਪੁੱਛਦੇ ਹਾਂ। ਸਫਾਈ ਸਫੂਈ ਵੀ ਵੈੜ ਦੇ ਵਿੱਚ ਪੂਰੀ ਹੈ, ਠੀਕ ਆ, ਥਣ ਲੇਵੇ ਦੀ ਸਫਾਈ ਪੂਰੀ ਹੈ। ਤੇ ਸੁਖਦੇਵ ਭਾਈ ਕੀ ਲੱਗਦੇ ਆ?
ਵੀਰ ਜੀ ਇਹਦਾ ਮੁੱਲ ਭਾਵੇਂ ਕਰਨ ਨੂੰ ਆਪਾਂ 40 42 ਹਜ਼ਾਰ ਕਰੀਏ, ਹਾਂ ਨਾ ਜਿਹੜੀ ਆ 37,000 ਦੀ ਵੈੜ ਦੇਣੀ ਆ।
ਹਾਂਜੀ, 37,000 ਦੇ, ਠੀਕ ਆ।
ਹਾਂਜੀ ਹਾਂਜੀ। ਬਾਕੀ ਦੁੱਧ ਵੱਛੀ 18 19 ਕਿਲੋ ਭਰੂਗੀ, ਪਹਿਲਣ ਵੈੜ ਆ।
ਹੂੰ ਹੂੰ
ਬਾਕੀ ਬਹਾਨਾ ਭਾਵੇਂ ਥੋੜਾ ਜਿਹਾ ਟੈਟ ਰੱਖਦੀ ਆ, ਪਰ ਵੱਛੀ ਦੁੱਧ ਵਾਲੀ ਆ, ਕਰਤੂਤ ਵਾਲੀ, ਇਹੋ ਜਿਹੀ ਨਹੀਂ ਆ ਚਾਹੇ ਕਿੱਦਾਂ ਕਿੱਦਾਂ ਨਹੀਂ ਹੈ। ਠੰਡੀ ਧੀਰੀ ਵੈੜ। ਇਧਰਲੇ ਬੰਨੇ ਉਠਾ ਲਓ।
ਆਹ ਵੇਖੋ ਜੀ, ਬਹਿਣੀ ਵਾਲੇ ਪਾਸਿਓ ਆਹ ਕਰੋ ਚੈੱਕ, ਐਨ ਮੁੱਠੀ ਵਾਲਾ ਥਣ ਵੇਖੋ ਜੀ।
ਚੋਣ ਵੀ ਬੜੀ ਚੰਗੀ ਵੀਰ ਜੀ।
ਚੋਂ ਤੇ ਭਾਵੇਂ ਵਿਚਾਰੀ ਨੂੰ ਵੰਗਾ ਪਾਓ ਭਾਵੇਂ ਨਾ ਪਾਓ।
ਵੇਖੋ ਜੀ, ਠੀਕ ਆ। ਐਨ ਆਪਾਂ ਕਹਿ ਦਈਨਾ ਵੀ ਦੋ ਦੀ ਮੋਟਰ ਹੀ ਆ। ਦੇਖ ਸਕਦੇ ਆ ਭਾਈ, 37,000 ਦੀ ਹਾਂ ਨਾ ਜਿਹੜੀ ਹੈ ਨਾ।
ਹਾਂਜੀ ਹਾਂਜੀ ਬਸ। ਹਾਂ ਨਾ ਵੱਛੀ ਦੇਣੀ ਆ, ਮੁੱਲ ਭਾਵੇਂ 42 45 40 ਕਰੀ ਜਾਈਏ, ਹਾਂ ਨਾ 37,000 ਦੀ ਵੱਛੀ ਦੇਣੀ ਆ।
ਠੀਕ ਆ, ਤੇ ਮਗਰ ਬੱਚਾ ਫੇਰ ਇੱਕ ਵਾਰੀ ਆਪਾਂ ਦੱਸ ਦਈਏ ਭੈਣ ਭਰਾਵਾਂ, ਮਗਰ ਬੱਚੀ ਆ।
ਵੱਛੀ ਆ ਮਗਰੇ ਦੇ ਜੀ, ਸੱਤਵਾਂ ਅੱਠਵਾਂ ਦਿਨ ਸੂਈ ਨੂੰ ਹੋਇਆ, ਵੱਛੀ ਮਗਰੇ ਜੀ।
ਠੀਕ ਆ ਜੀ, ਤੇ ਨੰਬਰ ਵੀਰੇ?
ਨੰਬਰ ਆਪਣਾ ਹੈਗਾ 73475 86522।
ਹਾਂਜੀ, ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਸੁਖਦੇਵ ਸਿੰਘ, ਪਿੰਡ ਮਾਨੋਚਾਹਲ। ਦੋਸਤੋ, ਨੰਬਰ ਵੀਰ ਦੇ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਸ ਹੋ ਗਈ ਠੰਡੀ, ਬਸ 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 ਹੁਣ।